ਬਲਜਿੰਦਰ ਕੌਰ।
ਇਧਰਲੇ ਪਾਸੇ ਪਿਆ ਵੀ ਆ ਵੀ ਐ ਕਰੀ ਜਾਂਦੀ।
ਬਲਜਿੰਦਰ ਕੌਰ।
ਆ ਇੱਧਰ ਹੀ ਗਾਂ।
ਇੱਕ ਸੌ ਪੰਦਰਾਂ ਨੰਬਰ ਪਰਚੀ ਉਹਨਾਂ ਦੀ ਮੇਰੇ ਹੱਥ ਦੇ ਵਿੱਚ ਹੈ ਤੇ
ਤੁਹਾਡੀ ਵੀ ਕਰਾਂਗੇ ਸੈਕਟਰੀ ਸਾਹਿਬ।
ਚਾਰ ਸੌ ਚੁਹੱਤਰ ਨੰਬਰ, ਉਹ ਕਿਉਂ ਆ ਗਈ ਪਰਚੀ?
ਆ ਫੜੋ ਕੈਂਚੀ, ਆ ਕੈਂਚੀ ਫੜਾਓ ਜੀ। ਹਾਂਜੀ, ਕਰੋ ਜੀ। ਹਾਂਜੀ, ਲਗਾਓ ਜੀ, ਲਗਾਓ। ਆ ਬੇਟਾ, ਇੱਥੇ ਅੱਗੇ ਅੱਗੇ ਦਿਓ ਉਹਨਾਂ ਨੂੰ। ਬਸ ਤੁਸੀਂ ਤਾਂ ਲਓ, ਲਓ, ਲਓ। ਇੱਧਰ ਵੀ ਡਾਕਟਰ ਸਾਹਿਬ ਨੂੰ ਕਰਾਏ।
ਆ ਵੀ ਜੇਬ ਚ ਤੇ ਮਾਰ ਕੇ ਚੱਕਰ
ਪਰਚੀ ਜਿਹੜੀ ਹੈ, ਧਿਆਨ ਰੱਖਣਾ, ਪਰਚੀ ਕਿਹੜੀ ਬੜੀ।
ਜਿਹੜੇ ਲਾਏ ਜਾ ਰਹੇ ਅੱਜ ਅੱਖਾਂ ਦਾ ਮੁਫਤ ਚੈੱਕਅਪ ਤੇ ਆਪਰੇਸ਼ਨ ਕੈਂਪ, ਉਹਦੇ ਬਾਰੇ ਦਿਓ ਜਾਣਕਾਰੀ।
ਮੈਂ lion R S Rana, project chairman eye camp, ਪਿਛਲੇ ਪੱਚੀ ਸਾਲਾਂ ਤੋਂ ਲਗਾਤਾਰ ਇਹ ਕੈਂਪ ਦੀ ਗਤੀਵਿਧੀਆਂ ਨੂੰ ਸੰਭਾਲ ਰਿਹਾ ਔਰ ਇਸ ਕੈਂਪ ਦੀ ਵਿਸ਼ੇਸ਼ਤਾ ਇਹ ਹੈ ਕਿ ਅਸੀਂ ਇਸ ਕੈਂਪ ਦੇ ਵਿੱਚ ਕਿਸੇ ਵੀ ਮਰੀਜ਼ ਤੋਂ ਕੋਈ ਪੈਸਾ ਨਹੀਂ ਲੈਂਦੇ ਔਰ ਨਾ ਹੀ ਕਦੇ ਅਸੀਂ ਡਿਮਾਂਡ ਕੀਤੀ ਹੈ। ਸਾਡੇ ਕਲੱਬ ਦੇ ਮੈਂਬਰ ਆਪਸ ਵਿੱਚ ਕੰਟਰੀਬਿਊਸ਼ਨ ਕਰਕੇ ਇਸ ਸਾਰੇ ਕੈਂਪ ਦਾ ਖਰਚਾ ਉਠਾਉਂਦੇ ਆ।
ਕਿੰਨਾ ਖਰਚਾ ਆ ਜਾਂਦਾ ਕੈਂਪ ਤੇ?
ਤਕਰੀਬਨ ਦੋ ਲੱਖ ਤੋਂ ਕਦੇ ਉੱਤੇ ਹੋ ਜਾਂਦਾ, ਕਦੇ ਥੱਲੇ ਹੋ ਜਾਂਦਾ। ਇਹ ਡਿਪੈਂਡ ਕਰਦਾ ਕਿ ਮਰੀਜ਼ ਸਾਡੇ ਕੋਲੇ ਕਿੰਨੇ ਕੁ ਆਉਂਦੇ ਆ। ਪਿਛਲੇ ਵਾਰੀ ਅਸੀਂ ਕੈਂਪ ਲਾਇਆ ਸੀ ਤਾਂ ਉਦੋਂ ਸੱਤ ਸੌ ਤੀਹ ਓਪੀਡੀ ਸੀ, ਤਾਂ ਦੋ ਸੌ ਪੈਂਤੀ ਚਾਲੀ ਅਸੀਂ ਆਪਰੇਸ਼ਨ ਕੀਤੇ ਸੀ। ਤਾਂ ਇਹ ਆਪਰੇਸ਼ਨ ਫੈਕੋ ਮਸ਼ੀਨ ਦੇ ਜ਼ਰੀਏ ਹੁੰਦੇ ਆ ਔਰ ਬੜੀ ਵਧੀਆ ਸਟਿਚਲੈਸ ਸਰਜਰੀ ਆ। ਕਿਸੇ ਤਰ੍ਹਾਂ ਦਾ ਮਰੀਜ਼ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਅਸੀਂ ਹਰ ਸਾਲ ਇਹ ਕੈਂਪ ਇੱਕ ਲਾਉਂਦੇ ਸੀ, ਇਸ ਸਾਲ ਅਸੀਂ ਦੋ ਕੈਂਪ ਲਾਏ ਆ। ਹੜ੍ਹ ਪੀੜਤ ਇਲਾਕੇ ਦੇ ਵਿੱਚ ਵੀ ਜਾ ਕੇ ਅਸੀਂ ਮਸ਼ਹੂਰੀ ਕੀਤੀ ਆ। ਰੋਪੜ ਤੋਂ ਵੀ ਸਾਡੇ ਕੋਲੇ ਮਰੀਜ਼ ਪਹੁੰਚੇ ਆ। ਸਾਡੇ ਮੈਂਬਰ ਜਿਹੜੇ ਆ, ਉਹ ਅਣਥੱਕ ਮਿਹਨਤ ਕਰਦੇ ਆ। ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸੈਂਟਰ ਗੌਰਮੈਂਟ ਜਾਂ ਕੋਈ ਹੋਰ ਫਾਈਨੈਂਸ਼ੀਅਲ ਏਡ ਜਿਹੜੀ ਆ, ਉਹ ਨਹੀਂ ਮਿਲਦੀ। ਇਸ ਕੈਂਪ ਦੇ ਵਿੱਚ ਅਸੀਂ ਸਵੇਰ ਛੇ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਕੰਮ ਕਰਦੇ ਹਾਂ।
ਸਰ, ਹੁਣ ਤੱਕ ਕਿੰਨੀ ਕੁ ਰਜਿਸਟਰਡ ਹੋ ਗਈ?
ਅਹ ਹੁਣ ਤੱਕ ਤਕਰੀਬਨ ਪੰਜ ਸੌ ਦੇ ਕਰੀਬ ਆ। ਮੈਂ ਐਗਜ਼ੈਕਟ ਫਿਗਰ ਨਹੀਂ ਦੱਸ ਸਕਦਾ ਕਿਉਂਕਿ ਮੇਰੇ ਕੋਲੇ ਅਜੇ ਰਜਿਸਟਰ ਨਹੀਂ ਪਹੁੰਚਿਆ, ਪਰ ਮੈਨੂੰ ਉਮੀਦ ਆ ਇਸ ਇਕੱਠ ਨੂੰ ਦੇਖਦੇ ਹੋਏ ਕਿ ਪੰਜ ਸੌ ਦੇ ਲਾਗੇ ਛਾਗੇ ਹੋਊਗੀ। ਜਿਹੜੇ ਆਪਰੇਸ਼ਨ ਆ, ਉਹ ਨੀਅਰ ਅਬਾਊਟ ਸੌ ਤੋਂ ਉੱਪਰ ਨਿਕਲੂਗਾ।
Thank you.
ਪਰ ਜਿਹੜਾ ਲਾਇਨਸ ਕਲੱਬ ਵੱਲੋਂ ਅ, ਤੁਹਾਡੇ ਸਹਿਯੋਗ ਦੇ ਨਾਲ ਕੈਂਪ ਲਾਇਆ ਜਾ ਰਿਹਾ, ਕਿਸ ਤਰੀਕੇ ਦੀਆਂ ਅੱਖਾਂ ਦੀਆਂ ਪ੍ਰੋਬਲਮਸ ਜਿਹੜੀਆਂ ਲਗਾਤਾਰ ਵੱਧ ਰਹੀਆਂ, ਕਿਸ ਤਰੀਕੇ ਦੇ ਲੋਕਾਂ ਨੂੰ ਬਚਾਅ ਕਰਨੇ ਚਾਹੀਦੇ?
ਅੱਜ ਜਿਹੜਾ ਇਹ ਕੈਂਪ ਲਾਇਆ ਜਾ ਰਿਹਾ ਹੈ, ਇਹ ਬਰਾੜ ਅੱਖਾਂ ਦੇ ਹਸਪੀਟਲ ਅਤੇ ਲਾਇਨਸ ਕਲੱਬ ਵੱਲੋਂ ਮਿਲ ਕੇ ਲਾਇਆ ਜਾ ਰਿਹਾ ਹੈ। ਇਹ ਸੰਤਾਲੀਵਾਂ ਮੁਫਤ ਆਪਰੇਸ਼ਨ ਕੈਂਪ ਹੈ। ਤਕਰੀਬਨ ਬਰਾੜ ਅੱਖਾਂ ਦੇ ਹਸਪੀਟਲ ਨੂੰ ਇਹਨਾਂ ਦੇ ਨਾਲ ਸੰਯੋਜਨ ਵਿੱਚ ਕੈਂਪ ਲਗਾਉਂਦਿਆਂ ਤਕਰੀਬਨ ਵੀਹ ਕੁ ਸਾਲ ਹੋ ਗਏ ਨੇ ਮੇਰੇ ਖਿਆਲ। ਹਰ ਸਾਲ ਅਸੀਂ ਇੱਕ ਕੈਂਪ ਲਾਉਂਦੇ ਨੇ, ਐਤਕੀ ਸਾਲ ਵਿੱਚ ਦੂਸਰਾ ਕੈਂਪ ਹੈ। ਤੇ ਇਹਦੇ ਵਿੱਚ ਜਿਹੜਾ ਅੱਖਾਂ ਦੇ ਮਰੀਜ਼ਾਂ ਦੀਆਂ ਬਿਮਾਰੀਆਂ ਦਾ, ਚ- ਸਫੇਦ ਮੋਤੀਏ ਦਾ ਬਿਨਾਂ ਟਾਂਕੇ ਟੀਕੇ ਤੋਂ ਆਪਰੇਸ਼ਨ ਕੀਤਾ ਜਾਂਦਾ ਤੇ ਸਭ ਦੇ ਫ੍ਰੀ ਲੈਂਸ ਹਸਪੀਟਲ ਵੱਲੋਂ ਮਰੀਜ਼ਾਂ ਦੇ ਪਾਏ ਜਾਂਦੇ ਨੇ ਤੇ ਸਾਰਾ ਜਿਹੜਾ ਉਤਲਾ ਪ੍ਰਬੰਧਨ ਹੈ, ਉਹ ਲਾਇਨ ਕਲੱਬ ਵੱਲੋਂ ਜਿਹੜਾ ਬਿਲਕੁਲ ਫ੍ਰੀ ਕੀਤਾ ਜਾਂਦਾ ਹੈ। ਮਰੀਜ਼ਾਂ ਨੂੰ ਖਾਣਾ ਖਵਾਉਣਾ, ਉਹਨਾਂ ਨੂੰ ਟਰਾਂਸਪੋਰਟੇਸ਼ਨ ਕਰਨੀ, ਲੌਜਿਸਟਿਕਸ, ਐਵਰੀਥਿੰਗ ਜਿਹੜੀ ਹੈ ਲਾਇਨਸ ਕਲੱਬ ਵੱਲੋਂ ਕੇਅਰ ਕੀਤਾ ਜਾਂਦਾ। ਸਾਡੀ ਟੀਮ ਜਿਹੜੀ ਹੈ ਲੋਕਾਂ ਦੀ ਸੇਵਾ ਵਿੱਚ ਮੁੱਦਤਾਂ ਤੋਂ, ਦੋ ਦਹਾਕਿਆਂ ਤੋਂ ਕਰੀਬ ਇਕੱਠੀ ਜੁੜੀ ਹੋਈ ਹੈ ਤੇ ਇਸ ਦੇ ਦੌਰਾਨ ਅਸੀਂ ਅੱਜ ਸਫੇਦ ਮੋਤੀਏ ਦੇ ਮਰੀਜ਼ਾਂ ਦੀ ਛਾਂਟ ਕਰਕੇ, ਉਹਨਾਂ ਦੀ ਸ਼ਨਾਖਤ ਕਰਕੇ, ਉਹਨਾਂ ਦੇ ਨਵੇਂ ਢੰਗ ਨਾਲ ਆਪਰੇਸ਼ਨ ਕਰਾਂਗੇ ਤੇ ਉਹਨਾਂ ਨੂੰ ਆਪਦੇ ਘਰ ਪਹੁੰਚਾਵਾਂਗੇ। ਅੱਜ
ਇਕੱਲੇ ਇਕੱਲੇ ਸਫੇਦ ਮੋਤੀ?
ਅੱਜ ਕੈਂਪ ਵਿੱਚ ਸਫੇਦ ਮੋਤੀ ਦੇ ਆਪਰੇਸ਼ਨ ਹੋਣਗੇ। ਇਹ ਆਮ ਟਾਂਕੇ ਵਾਲੇ ਆਮ ਕੈਂਪਾਂ ਵਰਗੇ ਆਪਰੇਸ਼ਨ ਨਹੀਂ ਹੈ। ਇਹ ਸਾਰੇ ਕੈਂਪ ਆਪਰੇਸ਼ਨ ਜਿਹੜੇ ਫੇਕੋ ਦੀ ਵਿਧੀ ਨਾਲ ਕੀਤੇ ਜਾਣੇ ਆ ਤੇ ਸਮਾਲ ਇਨਸੀਜਨ ਕੈਟਰੈਕਟ ਸਰਜਰੀ ਨਹੀਂ ਹੈ, ਇਹ ਫੇਕੋ ਸਰਜਰੀ ਕੈਂਪ ਹੈਗਾ।
ਮਹਿੰਗੀ ਹੁੰਦੀ ਹੈ ਕੀਮਤ ਇਹਦੀ?
ਥੋੜੀ ਮਹਿੰਗੀ ਹੁੰਦੀ ਹੈ ਜੀ। ਦੂਸਰੀ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ, ਅੱਜ ਦੂਸਰਾ ਕੈਂਪ ਕਿਉਂ ਲਾਇਆ ਗਿਆ? ਇਹਦੀ ਮਹੱਤਤਾ ਥੋੜੀ ਹੋਰ ਵੱਧ ਗਈ ਹੈ ਥੋੜੀ ਜੀ। ਲਾਇਆ ਜਿਸ ਟਾਈਮ ਇਹਦਾ ਆਇ- ਪਰ- ਕੀਤੀ ਪਲੈਨਿੰਗ ਕੀਤੀ ਗਈ ਸੀ, ਜਦੋਂ ਇਹਨੂੰ ਚਿਤਵਿਆ ਗਿਆ ਸੀ, ਉਦੋਂ ਹੜ੍ਹਾਂ ਦਾ ਦਬਾਅ ਨਹੀਂ ਸੀਗਾ। ਹੁਣ ਹੜ੍ਹਾਂ ਦਾ ਦਬਾਅ ਆ ਗਿਆ ਤਾਂ ਅਸੀਂ ਕੈਂਪ ਦੀ ਜਿਹੜੀ ਬੁਨਿਆਦੀ ਜਾਣਕਾਰੀ ਉਸ ਖੇਤਰ ਵਿੱਚ ਜ਼ਿਆਦਾ ਵਸੀ ਪੈਮਾਨੇ ਤੇ ਕੀਤੀ ਤਾਂ ਕਿ ਉਹ ਲੋਕ ਜਿਹੜੇ ਪੀੜਤ ਵੀ ਨੇ, ਉਧਰੋਂ ਪ੍ਰਕੋਪੀ ਪਈ ਹੋਈ ਹੈ, ਉਹ ਇਹਦਾ ਵੱਧ ਆ ਕੇ ਫਾਇਦਾ ਉਠਾ ਸਕਣ। ਔਰ ਮੈਂ ਸਾਰਾ ਤੁਹਾਡੇ ਪ੍ਰੈਸ ਵਾਲੇ ਸੱਜਣਾਂ ਦਾ ਧੰਨਵਾਦੀ ਹਾਂ, ਤੁਸੀਂ ਸਾਡੇ ਸੁਨੇਹੇ ਨੂੰ, ਸਾਡੀ ਸੇਵਾ ਨੂੰ ਜਨਤਾ ਤੱਕ ਪਹੁੰਚਾਉਂਦੇ ਹੋ ਤੇ ਜਨਤਾ ਦਾ ਸਾਨੂੰ ਭਰਪੂਰ ਸਹਿਯੋਗ ਮਿਲਦਾ ਹੈ।